Roohan Da Mel ਵੇਖਣ ਵਾਲਿਆਂ ਦਾ ਸਵਾਗਤ ਹੈ। ਮੈਂ ਗੁਰਨਾਮ ਸਿੰਘ ਚੌਹਾਨ ਰੂਹਾਂ ਦੇ ਮੇਲ ਵਿੱਚ ਕੌਮ ਦੀ ਸਤਿਕਾਰਤ ਹਸਤੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਦੇ ਨਾਲ ਆਪ ਜੀ ਦਾ ਮਿਲਾਪ ਕਰਵਾ ਰਹੇ ਹਾਂ। ਉਹਨਾਂ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤੜਾਂ ਵਿੱਚ ਧਰਮ, ਮਜ਼ਹਬ, ਭਾਈਚਾਰੇ ਅਤੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪੰਥ ਤੇ ਗ੍ਰੰਥ ਨੂੰ ਬਚਾਉਣ ਦੇ ਲਈ ਪੰਥਕ ਅਕਾਲੀ ਲਹਿਰ ਦਾ ਸਾਥ ਦੇਣ ਵਾਸਤੇ ਕਿਹਾ ਹੈ। ਉਹਨਾਂ ਭਰੋਸਾ ਦਿਵਾਇਆ ਹੈ ਕਿ ਉਹ ਨਾ ਰਾਜਨੀਤੀ ਕਰਨਗੇ ਤੇ ਨਾ ਪੰਥਕ ਲਹਿਰ ਨਾਲ ਜੁੜੇ ਹੋਏ ਕਿਸੇ ਵਿਅਕਤੀ ਨੂੰ ਰਾਜਨੀਤੀ ਕਰਨ ਦੇਣਗੇ। ਇਸ ਲਈ ਹਰ ਕੋਈ ਦਿਲਾਂ ਵਿੱਚੋਂ ਭੁਲੇਖਾ ਕੱਢ ਕੇ ਸੱਚ ਦਾ ਸਾਥ ਦੇਵੇ ਤੇ ਗੁਰੂ ਕਿਰਪਾ ਕਰਨ, ਤਾਂ ਕਿ ਗੁਰੂ ਸਾਹਿਬ ਤੇ ਸ਼ਹੀਦਾਂ ਨੇ ਜਬਰ ਜ਼ੁਲਮ ਦਾ ਟਾਕਰਾ ਕਰਦਿਆਂ ਕੁਰਬਾਨੀਆਂ ਭਰਿਆ ਇਤਿਹਾਸ ਸਿੱਖ ਕੌਮ ਦੀ ਝੋਲੀ ਪਾਇਆ ਹੈ। ਪਰ ਕੌਮ ਕਿੱਥੇ ਖੜੀ ਹੈ, ਇਹ ਕੋਈ ਇਹ ਹਰ ਕੋਈ ਭਲੀ ਭਾਂਤ ਜਾਣਦਾ ਹੈ। ਹਰ ਕੋਈ ਸੋਚਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਸੁਤੰਤਰ ਹੋਵੇ, ਜਥੇਦਾਰ ਕੌਮ ਦੇ ਹਿੱਤਾਂ ਵਿੱਚ ਉਸਾਰੂ ਫੈਸਲੇ ਲੈਣ, ਗੁਰੂ ਸਾਹਿਬ ਦੀ ਸੋਚ ਦੇ ਅਨੁਸਾਰ ਅਕਾਲ ਤਖਤ ਸਾਹਿਬ ਦਾ ਸਿੱਖਿਆ ਸਿੱਖੀ ਦਾ ਪ੍ਰਚਾਰ ਹੋਵੇ ਤੇ ਲੋੜਵੰਦਾਂ ਦੇ ਲਈ ਮੁਫਤ ਦਵਾਈਆਂ, ਲੋੜਵੰਦ ਬੱਚਿਆਂ ਨੂੰ ਮੁਫਤ ਸਿੱਖਿਆ ਦੇਣ ਦੇ ਉਪਰਾਲੇ ਕੀਤੇ ਜਾਣ ਕੀਤੇ ਜਾ ਸਕਣ, ਗੁਰੂ ਘਰ ਦੀਆਂ ਜਾਇਦਾਦਾਂ ਸੁਰੱਖਿਆ ਰਹਿਣ ਤੇ ਕਰੋੜਾਂ ਦੇ ਮੁੱਲ ਮੁੱਲ ਵਾਲੀਆਂ ਜ਼ਮੀਨਾਂ ਦੇ ਤਬਾਦਲੇ ਨਾ ਕੀਤੇ ਜਾਣ। ਉਹਨਾਂ ਨੇ ਕਿਹਾ ਹੈ ਕਿ ਸੰਗਤ ਵੱਲੋਂ ਭੇਟ ਕੀਤੇ ਦਸਵੰਧ ਦੀ ਰਾਸ਼ੀ ਕਿੱਥੇ ਜਾਂਦੀ ਹੈ? ਸ੍ਰੀ ਦੇ ਅਰਬਾਂ ਰੁਪਏ ਦੇ ਬਜਟ ਦਾ ਹਿਸਾਬ ਲੈਣ ਲਈ ਪੰਥਕ ਸੋਚ ਰੱਖਣ ਵਾਲੇ ਆਗੂਆਂ ਦਾ ਅੱਗੇ ਆਉਣਾ, ਪੰਥ ਅਤੇ ਗ੍ਰੰਥ ਨੂੰ ਬਚਾਉਣ ਦੇ ਲਈ ਕੌਮ ਪੰਥ ਲਹਿਰ ਦੀ ਅਗਵਾਈ ਵਿੱਚ ਇੱਕ ਨਿਸ਼ਾਨ ਹੇਠ ਇਕੱਠੀ ਹੋਵੇ। ਉਹਨਾਂ ਨੇ ਕਿਹਾ ਹੈ ਕਿ ਵਿਰੋਧੀ ਧਿਰ ਦਾ ਆਗੂ ਰਾਹੁਲ ਗਾਂਧੀ ਵਿਦੇਸ਼ ਦੀ ਧਰਤੀ ਤੇ ਸਿੱਖਾਂ ਦੀ ਗੱਲ ਕਰਨ ਦੀ ਬਜਾਏ ਗਾਂਧੀ ਦੇ ਮਨ ਵਿੱਚ ਕੋਈ ਹਮਦਰਦੀ ਹੈ ਤੇ ਉਹ ਸਿੱਖਾਂ ਦੀ ਪਹਿਚਾਣ ਬਚਾਉਣ ਅਤੇ ਸਿੱਖਾਂ ਤੇ ਹੁੰਦੇ ਵਿਤਕਰੇ ਵਿਰੁੱਧ ਖੁੱਲ੍ਹ ਕੇ ਸਾਹਮਣੇ ਆਉਣ ਤੇ ਸਿੱਖ ਜਗਤ ਉਹਨਾਂ ਦਾ ਸਾਥ ਦੇਵੇਗਾ। ਉਹਨਾਂ ਸਪਸ਼ਟ ਕੀਤਾ ਹੈ ਕਿ ਹੁਣ ਤੱਕ ਦੀਆਂ ਸਰਕਾਰਾਂ ਨੇ ਸਿੱਖਾਂ ਨੂੰ ਅਣਗੌਲਿਆਂ ਕਰਕੇ ਰੱਖਿਆ ਹੈ। ਇਸ ਦੇ ਬਾਵਜੂਦ ਜੇਕਰ ਰਾਹੁਲ ਗਾਂਧੀ ਦੇ ਮਨ ਵਿੱਚ ਕੋਈ ਹਮਦਰਦੀ ਹੈ ਤਾਂ ਉਹ ਸਿੱਖਾਂ ਦੀ ਪਹਿਚਾਣ ਬਚਾਉਣ, ਸਿੱਖਾਂ ਦੇ ਨਾਲ ਹੁੰਦੇ ਵਿਤਕਰੇ ਦੇ ਵਿਰੁੱਧ ਖੁੱਲ੍ਹ ਕੇ ਸਾਹਮਣੇ ਆਉਣ ਤੇ ਸਮੁੱਚਾ ਸਿੱਖ ਜਗਤ ਉਹਨਾਂ ਨੂੰ ਸਾਥ ਦੇਵੇਗਾ।
ਹੁਣ ਪੇਸ਼ ਹੈ ਭਾਈ ਰਣਜੀਤ ਸਿੰਘ ਜੀ ਦੀ।
ਬੇਨਤੀ, ਇੱਕ ਇੱਕ ਧੜਾ ਨਾ ਬਣੋ। ਗੁਰੂ ਨਾਨਕ ਸਾਹਿਬ ਨੇ ਤੁਹਾਨੂੰ ਸਿੱਖ ਬਣਾਇਆ। ਸਿੱਖ ਬਣ ਕੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਮੱਥਾ ਟੇਕਦੇ ਹਾਂ। ਸਾਡਾ ਮਰਨਾ ਪਰਨਾ ਗੁਰੂ ਗ੍ਰੰਥ ਸਾਹਿਬ ਅੱਗੇ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਅੱਗੇ ਆਪਣਾ ਦੁੱਖ ਸੁੱਖ ਦੱਸਦੇ ਹਾਂ, ਅਰਦਾਸ ਕਰਦੇ ਹਾਂ। ਉਦੋਂ ਅਸੀਂ ਇਹ ਨਹੀਂ ਦੇ ਦੱਸਦੇ ਕਿ ਸੱਚੇ ਪਾਤਸ਼ਾਹ, ਮੈਂ ਆਮ ਆਦਮੀ ਪਾਰਟੀ ਨਾਲ ਜੁੜਿਆ, ਸੱਚੇ ਪਾਤਸ਼ਾਹ, ਮੈਂ ਕਾਮਰੇਡ ਹਾਂ, ਸੱਚੇ ਪਾਤਸ਼ਾਹ, ਮੈਂ ਬਸਪਾ ਨਾਲ ਜੁੜਿਆ, ਮੈਂ ਅਕਾਲੀਆਂ ਨਾਲ ਜੁੜਿਆ, ਮੈਂ ਫਲਾਂ ਪਾਰਟੀ ਨਾਲ ਜੁੜਿਆ। ਉਦੋਂ ਅਸੀਂ ਕਹਿੰਦੇ ਅਸੀਂ ਤੇਰੇ ਸਿੱਖ ਹਾਂ, ਸੱਚੇ ਪਾਤਸ਼ਾਹ, ਸਾਡਾ ਇਹ ਕਸ਼ਟ ਨਿਵਾਰ। ਭਾਈ ਜੈਤਾ ਜੀ ਲਿਖਦੇ ਆ ਕਿ ਮੈਂ ਜਦੋਂ ਅਨੰਦਪੁਰ ਦੇ ਵਿੱਚ ਨਗਾਰਾ ਵਜਾਉਂਦਾ ਅੱਗੇ ਦਸਮ ਪਾਤਸ਼ਾਹ ਦੇ ਚੱਲਦਾ ਹੁੰਦਾ ਸੀ ਤੇ ਮੈਂ ਦੇਖਦਾ ਸੀ, ਦੀਨ ਦੁਖੀ ਆਏ ਜਬ ਦਰਦ ਕੇ ਨਿਵਾਰਨੇ ਕੋ, ਦੁਖੀਏ ਮਨਿੰਦ ਗੁਰੂ ਦੁਖੀਏ ਮਨਿੰਦ ਦੁਖੀ ਗੁਰੂ ਜੀ ਕੋ ਪਾਉ। ਉਹ ਕਹਿੰਦਾ ਮੈਂ ਦੇਖਦਾ ਕਿ ਗੁਰੂ ਜੀ ਕੋਲ ਜਿਹੜਾ ਦੁੱਖ ਲੈ ਕੇ ਆਉਂਦੇ ਸੀ ਤੇ ਗੁਰੂ ਜੀ ਉਹਨਾਂ ਦੁਖੀਆਂ ਵਰਗੇ ਮੈਨੂੰ ਦੁਖੀ ਲੱਗਦੇ ਸੀ, ਇੰਨਾ ਦੁੱਖ ਮਹਿਸੂਸ ਕਰਦੇ ਸੀ। ਸਾਡਾ ਗੁਰੂ ਸਾਡੇ ਦੁੱਖ ਵੰਡਣ ਦੇ ਸਮਰੱਥ ਹੈ। ਅਸੀਂ ਉਹਦੇ ਅੱਗੇ ਦੁੱਖ ਜਦੋਂ ਫੋਲਦੇ ਆ, ਐਜ਼ ਸਿੱਖ ਫੋਲਦੇ ਆ। ਮੇਰੀ ਤੁਹਾਨੂੰ ਸਾਰਿਆਂ ਨੂੰ ਗੁਜ਼ਾਰਿਸ਼ ਹੈ, ਆਪਾਂ ਧਰਮ ਨੂੰ ਧਰਮੀ ਬਣ ਕੇ ਸੰਭਾਲ ਲਈਏ, ਇਹਨਾਂ ਪੋਲੀਟੀਕਲ ਲੀਡਰਾਂ ਤੋਂ ਬਚਾ ਲਈਏ ਦਸਮ ਪਾਤਸ਼ਾਹ ਦੀ ਪਵਿੱਤਰ ਅਜ਼ਮਤ ਨੂੰ। ਮੈਂ ਤੁਹਾਨੂੰ ਇਹੀ ਬੇਨਤੀ ਕਰਦਾ, ਕਿਸੇ ਵੀ ਪਾਰਟੀ 'ਚ ਰਾਜਨੀਤੀ ਕਰੋ, ਪਰ ਆਹ ਜਿਹੜੀਆਂ ਇਲੈਕਸ਼ਨਾਂ ਆ ਰਹੀਆਂ, ਇਹਦੇ ਵਿੱਚ ਧਰਮ ਦੀ ਵੋਟ ਪੰਥਕ ਅਕਾਲੀ ਲਹਿਰ ਨੂੰ ਦੇ ਦਿਓ। ਮੈਂ ਪੰਥਕ ਅਕਾਲੀ ਲਹਿਰ ਦਾ ਸੇਵਾਦਾਰ ਹੋਣ ਦੇ ਨਾਤੇ ਤੁਹਾਨੂੰ ਮੈਂ ਵਚਨ ਦੇਣਾ ਕਿ ਨਾ ਅਸੀਂ ਰਾਜਨੀਤੀ ਕਰਾਂਗੇ, ਨਾ ਕਰਨ ਦਿਆਂਗੇ। ਨਿਰੋਲ ਧਰਮ ਦੀ ਸੇਵਾ ਕਰਾਂਗੇ ਤੇ ਕੌਮ ਦੀ ਸੇਵਾ ਕਰਾਂਗੇ, ਸਿਧਾਂਤ ਦੀ ਸੇਵਾ ਕਰਾਂਗੇ, ਧਰਮ ਦਾ ਪ੍ਰਚਾਰ ਤੇ ਪ੍ਰਸਾਰ ਕਰਾਂਗੇ। ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ। ਜਿਸ ਤਰ੍ਹਾਂ ਦੇ ਤੁਹਾਨੂੰ ਲੰਬੇ ਸਮੇਂ ਤੋਂ ਇਹ ਦੇਖਣ ਨੂੰ ਮਿਲ ਰਿਹਾ ਕਮੇਟੀ ਵੱਲੋਂ ਪ੍ਰਭਾਵ, ਜਿਹੜੀਆਂ ਸਾਡੀਆਂ ਜ਼ਮੀਨਾਂ ਦੇ ਬਾਰਾਂ ਬਾਰਾਂ ਕਰੋੜ ਦਾ ਕਿੱਲਾ ਤਬਾਦਲਾ ਕਰਕੇ ਪੰਜਾਹ ਲੱਖ ਦਾ ਕਿੱਲਾ ਗੁਰੂ ਘਰ ਨੂੰ ਲੈ ਦਿੱਤਾ ਤੇ ਬਾਰਾਂ ਕਰੋੜ ਦਾ ਕਿੱਲਾ ਅਗਲਿਆਂ ਨੂੰ ਦੇ ਦਿੱਤਾ। ਬਾਰਾਂ ਕਰੋੜ ਦੀ ਮਲਾਈ ਖਾ ਗਏ। ਇਹ ਕੁਝ ਹੋ ਰਿਹਾ। ਜ਼ਮੀਨਾਂ ਵਿਕ ਰਹੀਆਂ ਜੇ ਗੁਰੂ ਘਰ ਦੀਆਂ, ਵੀਹ ਹਜ਼ਾਰ ਏਕੜ ਜ਼ਮੀਨਾਂ ਜਿਹੜੀਆਂ ਉਹ ਰੁਪਈਏ ਰੁਪਈਏ। ਸੀਗਾ ਤੇ ਉਹ 'ਚ ਸੰਗਤ ਨੂੰ ਜਾਣਕਾਰੀ ਦਿੱਤੀ ਕਿ ਸਾਡੇ ਨਾਲ ਕੀ ਹੋ ਰਿਹਾ, ਪ੍ਰਬੰਧਕ ਕਮੇਟੀ ਦੇ ਵਿੱਚ ਕਿਹੜੇ ਘਪਲੇ ਹੋ ਰਹੇ ਨੇ, ਪ੍ਰਬੰਧਕ ਕਮੇਟੀ ਦੇ ਵਿੱਚ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਪੁਰਾਤਨ ਸਰੂਪ ਕਿੱਥੇ ਗਏ, ਉਹ ਦੱਸ ਨਹੀਂ ਰਹੇ। ਪ੍ਰਬੰਧਕ ਕਮੇਟੀ ਤੋਂ ਜਿਹੜੇ ਚਾਂਦੀ ਦੇ ਦਰਵਾਜ਼ੇ ਸੀ ਪੁਰਾਤਨ ਸਿੱਖਾਂ ਨੇ ਅਬਦਾਲੀ ਤੋਂ ਖੋਹੇ ਸੀ, ਉਹ ਅੱਜ ਲੱਭਦੇ ਨਹੀਂ ਪਏ। ਜਿਹੜੇ ਇਹਨਾਂ ਨੇ ਰਿਪੇਅਰ ਕਰਨ ਦੇ ਬਹਾਨੇ ਪੰਦਰਾਂ ਸਾਲ ਪਹਿਲਾਂ ਲਾਏ ਸੀ, ਉਹ ਲੱਭਦੇ ਨਹੀਂ ਪਏ। ਕੋਈ ਜਾਣਕਾਰੀਆਂ ਸਿੱਖਾਂ ਨੂੰ ਦਿੱਤੀਆਂ ਸਾਰੀਆਂ ਤੇ ਸਿੱਖ ਕੌਮ ਨੂੰ, ਤੇ ਨਾਲ ਅਪੀਲ ਕੀਤੀ ਅਸੀਂ ਕਿ ਐਜ਼ ਸਿੱਖ ਪੰਥਕ ਅਕਾਲੀ ਲਹਿਰ ਨੂੰ ਸਪੋਰਟ ਕਰੋ ਤੇ ਅਸੀਂ ਤੁਹਾਨੂੰ ਵਚਨ ਦੇਨੇ, ਅਸੀਂ ਧਰਮ ਦੀ ਗੱਲ ਕਰਾਂਗੇ, ਰਾਜਨੀਤੀ ਨਹੀਂ ਕਰਾਂਗੇ, ਨਾ ਰਾਜਨੀਤੀ ਕਿਸੇ ਨੂੰ ਕਰਨ ਦੇਵਾਂਗੇ, ਨਾ ਕਰਾਂਗੇ। ਐਜ਼ ਸਿੱਖ ਸਭ ਦਾ ਸਨਮਾਨ ਹੋਊ, ਗੁਰੂ ਦਾ ਸਿੱਖ ਤੇ ਸਿੱਖ ਸਿੱਖ ਤੇ ਗੁਰੂ ਦਾ ਰਿਸ਼ਤਾ ਉੱਥੇ ਨਿਭੂਗਾ, ਹੋਰ ਕੋਈ ਨਹੀਂ। ਜਿਸ ਤਰ੍ਹਾਂ ਨੇ ਜਿਹੜੀ ਗੱਲ ਕੀਤੀ ਆ, ਮੈਂ ਉਹਨੂੰ ਮੈਂ ਉਹਨੂੰ ਕਿਹਾ ਕਿ ਇਮਾਨਦਾਰੀ ਦੇ ਨਾਲ ਤੂੰ ਆਪੋਜੀਸ਼ਨ ਲੀਡਰ ਆ ਤੇ ਲੋਕ ਸਭਾ ਦੇ ਵਿੱਚ ਇਸ ਇਸ ਮਸਲੇ ਨੂੰ ਹੱਲ ਕਰ, ਤਾਂ ਕਿ ਆਲ ਓਵਰ ਪੰਜਾਬ ਦੇ ਵਿੱਚ ਨਹੀਂ, ਇੰਡੀਆ ਦੇ ਵਿੱਚ ਸਾਡੇ ਬੱਚੇ ਨਮੋਸ਼ੀ ਤੋਂ ਬਚਣ। ਇਹ ਜਿਹੜਾ ਇਹ ਬਿਲਕੁਲ ਮਸਲਾ ਹੈਗਾ ਤੇ ਸਾਡੇ ਬੜਾ ਗੰਭੀਰ ਮਸਲਾ ਹੈ ਸਾਡਾ ਕੜੇ ਦਾ ਤੇ ਦਸਤਾਰ ਦਾ, ਖਾਸ ਕਰਕੇ ਸਿੱਖ ਸਕੂਲ ਦੇ ਸਿੱਖ ਬੱਚਿਆਂ ਤੇ ਦਰਪੇਸ਼ ਆਉਂਦਾ। ਅਸੀਂ ਪੰਜਾਬ ਦੇ ਵਿੱਚ ਹੀ ਨਹੀਂ ਇਹਨੂੰ ਹਟਾ ਸਕੇ। ਸਾਡੇ ਪੰਜਾਬ ਦੇ ਜਿਹੜੇ, ਮੇਰਾ ਬੱਚਾ ਜਿਹੜਾ ਉਹ ਸਿੱਖ ਸਕੂਲ 'ਚ, ਜਿਹੜਾ ਮੰਨਿਆ ਪਰਮੰਨਿਆ ਸਕੂਲ ਆ, ਉਹਦੇ ਵਿੱਚ ਪੜ੍ਹਦਾ ਹੈ, ਪੰਜਵੀਂ ਕਲਾਸ ਦੇ ਵਿੱਚ ਪੜ੍ਹਦਾ। ਉਹ ਕਹਿੰਦਾ ਮੇਰੀ ਪ੍ਰੇਅਰ ਦੇ ਵਿੱਚ ਖੜੇ ਤੋਂ ਮੇਰਾ ਧੱਕੇ ਨਾਲ ਕੜਾ ਲਾਹ ਲਿਆ।
ਜਿੰਨੇ ਵੀ ਸਾਡੇ ਗ੍ਰੰਥੀ ਸਿੰਘ ਆਏ ਨੇ ਸੰਗਤ ਲੈ ਕੇ, ਕਿਰਪਾ ਕਰਕੇ ਉਹ ਨਾਲ।
ਤੋਂ ਕਿੱਡੀ ਕੁ ਵੱਡੀ ਗੱਲ ਹੈ। ਸਾਡਾ ਜੇ ਸਾਡੀ ਪਹਿਚਾਣ ਵੀ ਨਹੀਂ ਇਹਨਾਂ ਨੇ ਰਹਿਣ ਦੇਣੀ ਤੇ ਫਿਰ ਸਾਡੀ ਕੌਮ ਰਹੂ ਕਿੱਥੋਂ ਤੇ ਬਚੂ ਕਿੱਥੋਂ? ਜੇ ਜੇ ਰਾਹੁਲ ਨੂੰ ਲੱਗਦਾ ਹੈ ਕਿ ਸਾਡੀ ਕੌਮ ਦੀ ਆਈਡੀ ਖਤਰੇ 'ਚ ਆ ਤੇ ਲੋਕ ਸਭਾ ਦੇ ਵਿੱਚ ਆਪਣੀ ਹਾਜ਼ਰੀ ਲਵਾਵੇ। ਸੋ ਸਾਡੇ ਜਿੰਨੇ ਵੀ ਜਾਂਦੇ ਆ ਇੱਥੋਂ ਜਿੱਤ ਕੇ, ਜਿੰਨੇ ਐਮਪੀ ਹੁੰਦੇ ਨੇ ਤੇਰਾਂ ਪੰਜਾਬ ਦੇ, ਚੌਥਾ ਚੌਦਵਾਂ ਜਿਹੜਾ ਚੰਡੀਗੜ੍ਹ ਦਾ, ਇਹਨਾਂ ਨੇ ਕਦੀ ਇਹ ਮਸਲੇ ਨਹੀਂ ਉਠਾਏ। ਤੇ ਐਜ ਐਜ ਆਪੋਜੀਸ਼ਨ ਲੀਡਰ ਮੈਂ ਉਹਨੂੰ ਸਲਾਹ ਦਊਂਗਾ ਕਿ ਸਾਡਾ ਮਸਲਾ ਹੱਲ ਕਰਵਾਵੇ। ਜੇ ਉਹਨੂੰ ਲੱਗਦਾ ਕਿ ਵਾਕਿਆ ਸਾਡੇ ਨਾਲ ਧੱਕਾ ਹੋ ਰਿਹਾ ਤੇ ਉਹਦੇ ਲਈ ਅੱਗੇ ਆਵੇ। ਪਰ ਉਹਨੇ ਉਹਨੇ ਆਪਣੇ ਦਿਲ ਦੀ ਗੱਲ ਦੱਸੀ ਆ ਕਿ ਆ ਸਿੱਖਾਂ ਨਾਲ ਆਏ ਆ, ਤੇ ਅਸੀਂ ਉਹਨੂੰ ਕਹਿੰਦੇ ਜੇ ਤੈਨੂੰ ਲੱਗਦਾ ਹੈ ਤੇ ਕਰ ਗੱਲ। ਕੀ ਖਿਆਲ ਆ? ਸਾਡੇ ਨਾਲ ਭਲਾ ਕਿਹਨੇ ਕੀਤਾ? ਕੋਈ ਦੱਸੋਗੇ? ਕੋਈ ਸਰਕਾਰ ਦਾ ਨਾਂ ਲਓਗੇ ਜਿਹਨੇ ਸਾਡੇ ਨਾਲ ਭਲਾ ਕੀਤਾ? ਇਹ ਜਿਹੜੀ ਸਾਡੀ ਸਮੱਸਿਆ, ਸਾਡੇ ਸਕੂਲ ਦੇ ਬੱਚਿਆਂ, ਜਿਹੜੇ ਮਾਸੂਮ ਬੱਚੇ ਨੇ, ਉਹਨਾਂ ਨੂੰ ਜਿਹੜੀ ਪ੍ਰੋਬਲਮ ਆਉਂਦੀ ਆ, ਉਹ ਸਾਡੀ ਸਾਡੀ ਲੀਡਰਸ਼ਿਪ ਨਹੀਂ ਠੀਕ ਕਰਵਾ ਪਾਈ। ਸਾਡੇ ਰਾਜਸੀ ਲੋਕ ਜਿਹੜੇ ਆ ਉਹ ਉਹ ਸਰਕਾਰ ਦੇ ਵਿੱਚ ਰਹਿੰਦੇ ਵੀ ਨਹੀਂ ਕਰਵਾ ਪਾਏ। ਤੇ ਜੇ ਉਹਨੂੰ ਲੱਗਦਾ ਹੈ ਕਿ ਸਿੱਖ ਆਈਡੀ ਖਤਰੇ 'ਚ ਆ ਤੇ ਅਸੀਂ ਉਹਨੂੰ ਕਹਿੰਦੇ ਆ ਕਿ ਤੂੰ ਆਪੋਜੀਸ਼ਨ ਦਾ ਲੀਡਰ ਆ, ਤੂੰ ਆਪਣੀ ਜਿਹੜੀ ਅਦਾਲਤ ਹੈ ਸਾਡੀ ਸਭ ਤੋਂ ਵੱਡੀ ਜਿਹੜੀ ਲੋਕ ਸਭਾ, ਉਹਦੇ ਵਿੱਚ ਇਹਦਾ ਮਸਲਾ ਹੱਲ ਕਰਵਾ ਤਾਂ ਕਿ ਅੱਗੇ ਕਿਸੇ ਬੱਚੇ ਨੂੰ ਨਮੋਸ਼ੀ ਨਾ ਆਵੇ। ਅਸੀਂ ਉਹਨੂੰ ਫਿਰ ਦੇਖ, ਸਾਨੂੰ ਫਿਰ ਪਤਾ ਲੱਗੂ ਵੀ ਤੂੰ ਦਿਲੋਂ ਇਹ ਗੱਲ ਕਰ ਰਿਹਾ।